समनम कल्याण सम्राट स्वामी श्री गुरुमन प्रसाद दवे राधा देवी पतके श्री गुरु देवी सहाय दया करते खालसा जी वाला जय गुरुदेव तथा तथा सर्वत्र गुरु आर्य निम धर्मान ध्यान करके वाला जय गुरुदेव उचणे हयार ایتے چنہ ہونے آگے گردنا پورا انتہار سکا ہو سریفتی شریفت بھگت صاحب کی اسمیں سکرا ہے چیز نا بکاتے شریفت بھگت صاحب کی اسمیں سکرا ہے سبھل صاحب صاحب کی اسمیں جان پرواگن سکرا ہے ਸਹਾਤ ਦੇ ਪਰਦੇ ਪੌਜੀ ਗ੍ਰਾਮ ਦੇ ਮਿਲਬੋਰ ਤੋਂ ਲਾਗ ਰਹੀ ਨਾ ਚਰਦੀ ਕਲਾ ਦੇ ਸੂਚੇ ਦੇ ਦਰਮਾਨ ਸ਼ਾਂਤੀ ਤੇ ਲਈ ਨਕਾਸ ਨੂੰ ਸੰਗਤ ਵੱਲੋਂ ਕੀਤੀ ਗਈ ਹੈ ਸਮਾਸ ਨੂੰ ਅੱਜ ਜਿੱਥੇ ਸ੍ਰੀ ਸੰਗਤ ਫਿਰ ਨੂੰ ਗਾਂਸਾਲ ਦੇ ਕੇ ਆਪਣੀ ਬੇਨਤੀ ਜੋਈ ਕੀਤੀ ਹੈ ਕਿ ਜੀਦਾਂ ਸਾਹਿਬ ਜੀ ਕਿਰਪਾ ਕਰਨਗੇ ਸੂਚੀ ਸੰਗਤ ਦੇ ਵਿਜਿਮੇ ਦਾਜ ਦੇਸ਼ ਦੇ ਵਿੱਚ ਆਰਡਰ ਦੇ ਉੱਤੇ ਪਾਕਿਸਤਾਨ ਦੇ ਹੱਭਾਰ ਤੇ ਤਣਾਵ ਪੂਰ ਸਥਿਤੀ ਬਣੀ ਹੋਈ ਹੈ ਉਹ ਸਥਿਤੀ ਹੈ ਜਿਹੜੀ ਆਮਨ ਸ਼ਾਂਤੀ ਦੇ ਵਿੱਚ ਬਦਲੇ ਔਰ ਜੋ ਆਪਣੋ ਗੱਲ ਹੋ ਰਹੀ ਹੈ ਉਹ ਬਤਨੋਕਾਰ ਦਾ ਜਿਹੜੀ ਬੰਦ ਹੋਣੀ ਚਾਹੀਦੀ ਹੈ ਔਰ ਏਸੀ ਦੁਬਾਰ ਨਾਲ ਏਸੀ ਦਾਸਾਂ ਦੇਸੀਆਂ ਸਮੂਹੀ ਸੰਗਤ ਕਰਦੀ ਹੈ ਕਿ ਦੇਸ਼ ਉਹੀ ਵੇਸ਼ ਤਰੱਕੀ ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਆਮਨ ਸ਼ਾਂਤੀ ਔਰ ਭਾਈਚਾਰ ਇਨਸਾਨਾਂ ਦੀ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ ਸੋ ਸਾਡਾ ਦੇਸ਼ ਇੱਕ ਸਮੁੱਚਾ ਭਾਰਤ ਦੇ ਸ਼ਿੱਕਾ ਔਰ ਜੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨਾ ਸਮਝਦਾ ਹੋਵੇ ਤਾਂ ਸਾਡਾ ਦੇਸ਼ ਹੋਰ ਵੀ ਜਿੰਨਤਾਸਤੰਦੀ ਹੋਣੀ ਤਾਂ ਤਰਤੀ ਕਰੇਗਾ ਸੋਸੀਂ ਇਹ ਹੀ ਅਰਦਾਸ ਕਰਦੇ ਹਾਂ ਕਿ ਸਮੁੱਚੇ ਦੇਸ਼ ਦੇ ਵਿੱਚ ਔਰ ਬਾਰਡਰ ਦੇ ਉੱਤੇ ਅਮਨ ਸ਼ਾਂਤੀ ਬਣੇ ਅੱਜ ਪਵਨ ਸ਼੍ਰੀ ਸੀਸ ਨਾਲ ਸਾਹਿਬ ਜੀ ਨੇ ਸਰਬੱਤ ਦੇ ਪੰ ਲਈ ਅਰਦਾਸ ਕੀਤੀ ਹੈ ਜਿਹੜੀ ਪਾਕਿਸਤਾਨ ਭਾਰਤੀ ਪਾਸ ਦੇ ਜੰਗ ਲੱਗੀ ਆ ਜਿਹੜੇ ਸਾਡੇ ਫੌਜੀ ਵੀ ਜੰਗਾਈ ਲੜ ਰਹੇ ਨੇ ਸਾਰੀ ਸੰਗਤ ਵੱਲੋਂ ਸਰਬੱਤ ਦੇ ਭਲੇ ਦੀ ਉਹਨਾਂ ਦੀ ਜੋ ਜੀ ਮਿਲਾਂ ਦੀ ਅਰਦਾਸ ਕੀਤੀ ਆ ਤੇ ਅਮਨ ਸ਼ਾਂਤੀ ਭਾਈਚਾਰਕ ਖਾਨ ਜਿਹੜੀ ਸਾਡੇ ਦੇਸ਼ ਵਿੱਚ ਬਣੀ ਹੈ ਤੇ ਸ਼ਾਂਤੀ ਦੀ ਵੀ ਅਸੀਂ ਅਰਦਾਸ ਕੀਤੀ ਆ ਕਿਉਂਕਿ ਮਨੁੱਖਤਾ ਦੀ ਜਿਹੜੀ ਮਨੁੱਖਤਾ ਦੀ ਜੁੜਿਆ ਰੱਖਣ ਦੇ ਲਈ ਸਾਨੂੰ ਇਹ ਬਹੁਤ ਜ਼ਰੂਰੀ ਹੈਗਾ ਸਾਰੀ ਸੰਗਤ ਜਿਹੜੀ ਆਪਣਾ ਟਾਈਮ ਕੱਟ ਕੇ ਆਈ ਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੋਈ ਰੁਕੀ ਖਾਓ ਸਭ ਬੈਠੋ ਸਭ ਨੂੰ ਮਿਲਣਾ ਸਮਰਾਟ ਸੁਲਾਮੀ ਸ਼ੁਕਰ ਮਨ ਬਸਾ ਜਮਾਈ ਆਈ ਧਿਆਤ ਕਰੇ ਖਾਲਸਾ ਦੀ ਬੋਲ ਜਵਾਹਰ ਦੀ ਕੰਤਾ ਤਕਤਾ ਸਰਬੰਤ ਗੁਰੂ ਆਰਿਆ ਨਿਰਧਾਰਨਾ ਦਾ ਧਿਆਨ ਕਰਕੇ ਬੋਲ ਜਵਾਹਰ ਦੀ ਚਨ ਹਯਾਰਾ ਨੂੰ ਇਤੇ ਚੰਨ ਹੁੰਦੇ ਆ ਗੁਰਦੇਨ ਫੁਰ ਅੰਧਾਨ ਸੁਖ ਹੁੰਦਾ سمی فتح گڑھا ہے شہیدوں کے ترقی شہید فتح گڑھ گردوارا شیش صاحب سدھو صاحب پروار نے سرحد کے پڑے گی فوجی پیرہ کے بارڈر سے لڑ رہے ہیں ان کو چڑھتی کلا کے لیے ਸਮੂੱਚੇ ਦੇਸ਼ ਦੇ ਅਮਨ ਸ਼ਾਂਤੀ ਦੇ ਲਈ ਜਿਹੜੀ ਅਰਦਾਸ ਮਸੂਹ ਸੰਗਤ ਵੱਲੋਂ ਕੀਤੀ ਗਈ ਹੈ ਸਮਾਜ ਸਮੁਨਾ ਅੱਜ ਜਿੱਥੇ ਸ੍ਰੀਮੁਖੀ ਸੰਗਤ ਨੇ ਸ੍ਰੀਮੁਖੀ ਗੰਸਾਲ ਤੋਂ ਵੀ ਆਪਣੀ ਗੈਂਟੀ ਜੋੜੀ ਦਿੱਤੀ ਹੈ ਜੀ ਉਸਦਾਂ ਸਾਹਿਬ ਜੀ ਕਿਰਪਾ ਕਰਨਗੇ ਸਮੂੱਚੀ ਸੰਗਤ ਦੇ ਵਿਜਿਮੇ ਦਾ ਅੱਜ ਦੇਸ਼ ਦੇ ਵਿੱਚ ਹੌਟਰ ਦੇ ਉੱਤੇ ਪਾਕਿਸਤਾਨ ਦੇ ਆ ਭਾਰਤ ਦੇ ਤਣਾਅਪੂਰਨ ਸਥਿਤੀ ਬਣੀ ਹੋਈ ਹੈ ਉਹ ਸਥਿਤੀ ਹੈ ਜਿਹੜੀ ਅ ਅਮਨ ਸ਼ਾਂਤੀ ਦੇ ਵਿੱਚ ਬਦਲੇ ਔਰ ਜੋ ਬਤਨੋਬਾਤ ਹੋ ਰਹੀ ਹੈ ਉਹ ਬਤਨੋਬਾਤ ਹੈ ਜਿਹੜੀ بند ہونی ہے اور اسی گا اسی ارداساں سمچی سندر کر دیا کہ دیش اہم دیش ترقی کر سکتا ہے جہے دیشوں کے امن شانتی اور بھائی چار سانجھ ہے وہ مضبوط رہتی ہے سو سارا دیش ایک سمچا پاک دیش ایک اور جے دیش کے امن شانتی میں سمجھنا ہوں سادہ دیش بھی دن دن رات ہوتی ترقی کرے گا سو اسی یہی اردس کرتے ہیں کہ سمچے دیش اور باڈر کے اُتے امن شانتی بنے ਅੱਜ ਮੋਹਰਾਂ ਸ਼੍ਰੀ ਸੀਸਲਾਲ ਸਾਹਿਬ ਜੀ ਸਭਾਪਤੇ ਪੰਲੀ ਅਰਦਾਸ ਕੀਤੀ ਹੈ ਜਿਹੜੀ ਪਾਕਿਸਤਾਨ ਭਾਰਤੀ ਬਾਦ ਦੇ ਜੰਗ ਲੱਗੀ ਆ ਜਿਹੜੇ ਸਾਡੇ ਫੌਜੀ ਵੀ ਇਸ ਤਰ੍ਹਾਂ ਲੜ ਰਹੇ ਨੇ ਸਾਰੀ ਸੰਗਤ ਵੱਲੋਂ ਸਰਬੱਤ ਦੇ ਭਲੇ ਦੀ ਉਹਨਾਂ ਦੀ ਫੌਜੀ ਬਿਜਾਂ ਦੀ ਅਰਦਾਸ ਕੀਤੀ ਆ ਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ ਤੇ ਸ਼ਾਂਤੀ ਦੀ ਵੀ ਅਸੀਂ ਅਰਦਾਸ ਕੀਤੀ ਆ ਕਿਉਂਕਿ ਮਨੁੱਖਤਾ ਦੀ ਜਿਹੜੀ ਮਨੁੱਖਤਾ ਦੀ ਜੀਵਨ ਰੱਖਣ ਦੇ ਲਈ ਸਾਨੂੰ ਬਹੁਤ ਜ਼ਰੂਰੀ ਆ ਸਾਰੀ ਸੰਗਤ ਜਿਹੜੀ ਆਪਾਂ ਟਾਈਮ ਕੱਟ ਗਈ ਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੋਈ ਦਿੱਕਤ ਖਾਉਂ ਸਭ ਬੈਠੇ